ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਇਸ ਚੀਜ਼ ਨੂੰ ਮੂਹੜਾ ਕਹਿੰਦੇ ਨੇ। ਸੋ ਚਲੋ ਫਿਰ ਤੁਹਾਨੂੰ ਮੂਹੜੇ ਬਾਰੇ ਜਾਣਕਾਰੀ ਦਿੰਦਾ ਤੇ ਦਿਖਾਉਂਦਾ ਮੂਹੜਾ ਕਿਹੋ ਜਿਹਾ ਹੁੰਦਾ ਸੀ। ਸੋ ਚਲੋ ਜੀ, ਦਿਖਾਉਂਦਾ ਫਿਰ ਤੁਹਾਨੂੰ ਮੂਹੜਾ। ਇਹ ਆ ਜੀ ਮੂਹੜਾ। ਇਹੋ ਜਿਹੇ ਮੂਹੜੇ ਪਹਿਲੇ ਸਮਿਆਂ 'ਚ ਘਰਾਂ 'ਚ ਵਰਤੇ ਜਾਂਦੇ ਸੀ। ਮੂਹੜੇ ਭੁੰਜੇ ਬੈਠ ਕੇ ਕੰਮ ਕਰਨ ਵਾਸਤੇ ਅਤੇ ਰੋਟੀ ਖਾਣ ਲਈ ਬਣਾਏ ਜਾਂਦੇ ਸਨ। ਇਹ ਮੂਹੜੇ ਤੂਤ ਦੀਆਂ ਬਰੀਕ ਜਿਹੜੀਆਂ ਸ਼ਮਕਾਂ ਹੁੰਦੀਆਂ ਸੀ, ਛਟੀਆਂ ਹੁੰਦੀਆਂ ਸੀ, ਉਹਨਾਂ ਨੂੰ ਗੋਲ ਕਰਕੇ ਬਣਾਏ ਜਾਂਦੇ ਸਨ। ਪਰ ਜਿਹੜੇ ਅਸਲ ਮੂਹੜੇ ਹੁੰਦੇ ਸੀ, ਉਹ ਕਣਕ ਦੇ ਨਾੜ ਦੇ ਜਿਹੜਾ ਕਣਕ ਦਾ ਨਾੜ ਹੁੰਦਾ ਸੀ, ਉਹਦੇ ਉੱਤੇ ਸੂਤ ਲਪੇਟ ਕੇ ਬਣਾਏ ਜਾਂਦੇ ਸੀ, ਜਿਸ ਤਰ੍ਹਾਂ ਤੁਸੀਂ ਇਹ ਸਾਹਮਣੇ ਦੇਖ ਰਹੇ ਹੋ। ਜਿਹੜੇ ਮੂਹੜੇ ਹੁੰਦੇ ਸੀ, ਇਹ ਏਰੇ ਦੇ ਵੀ ਬਣਾਏ ਜਾਂਦੇ ਸੀ। ਏਰਾ ਜਿਹੜਾ ਹੁੰਦਾ ਸੀ, ਆਮ ਕਰਕੇ ਛੱਪੜਾਂ ਦੇ ਕੰਢੀ, ਨਹਿਰਾਂ ਸੂਇਆਂ ਦੇ ਕੰਢੇ 'ਤੇ ਜਾਂ ਫਿਰ ਛੰਭਾਂ ਵਿੱਚ ਆਮ ਹੁੰਦਾ ਸੀ। ਇਸ ਦੇ ਪੱਤੇ ਅੱਧੇ ਕੁ ਇੰਚ ਚੌੜੇ ਅਤੇ 5-6 ਫੁੱਟ ਲੰਬੇ ਹੁੰਦੇ ਸੀ। ਇਸ ਏਰੇ ਦੇ ਪੱਤੇ ਵੱਢ ਕੇ ਸੁਕਾ ਲਏ ਜਾਂਦੇ ਸੀ ਅਤੇ ਇਹਨਾਂ ਨੂੰ ਭਿਉਂ ਕੇ ਮੂਹੜੇ ਤਿਆਰ ਕੀਤੇ ਜਾਂਦੇ ਸਨ।
ਇਹਨਾਂ ਮੂਹੜਿਆਂ ਉੱਤੇ ਬੈਠ ਕੇ ਸੁਆਣੀਆਂ ਰੂੰ ਵੇਲਣੇ ਨਾਲ ਰੂੰ ਵੇਲਦੀਆਂ ਹੁੰਦੀਆਂ ਸਨ ਅਤੇ ਹੋਰ ਕਈ ਕੰਮ, ਜਿਵੇਂ ਰੋਟੀ ਖਾਣੀ ਹੁੰਦੀ ਤਾਂ ਵੀ ਇਹਨਾਂ ਮੂਹੜਿਆਂ ਦਾ ਇਸਤੇਮਾਲ ਕੀਤਾ ਜਾਂਦਾ ਸੀ। ਮੂਹੜੇ 1.5 ਕੁ ਫੁੱਟ ਵਰਗਾਕਾਰ ਦੇ ਹੁੰਦੇ ਸੀ। ਇਸ ਨੂੰ ਵੀ ਡਿਜ਼ਾਈਨਾਂ ਦਾ ਲਹਿਰੀਆ ਪਾ ਕੇ ਬੁਣਿਆ ਜਾਂਦਾ ਸੀ ਅਤੇ ਮੂਹੜੇ ਦੀ ਤਰਜ਼ ਉੱਤੇ ਹੀ ਰੋਟੀ ਖਾਣ ਵਾਸਤੇ, ਕਸੀਦਾ ਕੱਢਣ ਵਾਸਤੇ ਅਤੇ ਪੂਣੀਆਂ ਵੱਟਣ ਵਾਸਤੇ 4 ਬਾਈ 6 ਫੁੱਟ ਦੇ ਆਕਾਰ ਦੀਆਂ ਜਿਹੜੀਆਂ ਦੌੜੀਆਂ ਸੀ, ਉਹ ਵੀ ਬਣਾਈਆਂ ਜਾਂਦੀਆਂ ਸੀ ਪਹਿਲੇ ਸਮਿਆਂ ਵਿੱਚ, ਜਿਨ੍ਹਾਂ ਨੂੰ ਅਜੋਕੇ ਦਸਤਰਖਾਨ ਦਾ ਵੀ ਰੂਪ ਦਿੱਤਾ ਜਾਂਦਾ ਸੀ ਅਤੇ ਪਰਿਵਾਰ ਦੇ ਜੀਅ ਮਿਲ ਕੇ ਇਸ 'ਤੇ ਬੈਠ ਕੇ ਰੋਟੀ ਛਕਦੇ ਸਨ, ਰੋਟੀ ਖਾਂਦੇ ਸਨ। ਜਿਹੜੇ ਸਾਹਮਣੇ ਮੂਹੜਾ ਪਿਆ, ਇਹਨੂੰ ਬਣਾਉਣ ਵਾਸਤੇ ਪਹਿਲਾਂ ਸੂਤ ਰੰਗਿਆ ਜਾਂਦਾ ਸੀ। ਰੰਗਦਾਰ ਸੂਤ ਅਲੱਗ-ਅਲੱਗ ਰੰਗਾਂ ਦਾ ਰੰਗ ਕੇ ਫਿਰ ਉਸ ਨੂੰ ਜਿਹੜੀ ਕਣਕ ਦੀ ਨਾੜ ਹੁੰਦੀ ਸੀ, ਉਹਦੇ ਉੱਤੇ ਲਪੇਟਿਆ ਜਾਂਦਾ ਸੀ। ਜਿਸ ਤਰ੍ਹਾਂ ਤੁਸੀਂ ਸਾਹਮਣੇ ਦੇਖ ਰਹੇ ਹੋ, ਅਲੱਗ-ਅਲੱਗ ਡਿਜ਼ਾਈਨਾਂ ਵਿੱਚ ਇਹ ਮੂਹੜੇ ਤਿਆਰ ਕੀਤੇ ਜਾਂਦੇ ਸਨ। ਉਹ ਦੇਖੋ ਜੀ, ਬਹੁਤ ਹੀ ਖੂਬਸੂਰਤ ਇਹ ਮੂਹੜੇ ਬਣਾਏ ਜਾਂਦੇ ਸੀ। ਸੋ ਇਹ ਮੂਹੜੇ ਘਰ ਵਿੱਚ ਹੀ ਔਰਤਾਂ ਚੌਂਕੇ ਚੁੱਲ੍ਹੇ ਦਾ ਕੰਮ ਨਿਬੇੜ ਕੇ ਵਿਹਲੇ ਸਮੇਂ ਵਿੱਚ ਇਹੋ ਜਿਹੇ ਕੰਮ ਹੱਥੀਂ ਕਰਦੀਆਂ ਹੁੰਦੀਆਂ ਸੀ, ਜਿਵੇਂ ਕਿ ਦਰੀਆਂ ਬੁਣਨੀਆਂ, ਚਾਦਰਾਂ ਕੱਢਣੀਆਂ, ਮੂਹੜੇ ਬਣਾਉਣੇ, ਛਿੱਕੂ ਬਣਾਉਣੇ ਜਾਂ ਹੋਰ ਵਸਤਾਂ ਉਹ ਹੱਥੀਂ ਆਪਣੇ ਤਿਆਰ ਕਰਦੀਆਂ ਹੁੰਦੀਆਂ ਸੀ। ਸੋ ਇਹ ਕਲਾ ਉਹਨਾਂ ਸਵਾਣੀਆਂ ਵਿੱਚ ਹੁੰਦੀ ਸੀ ਉਦੋਂ, ਜੋ ਅੱਜ ਕੱਲ੍ਹ ਬਿਲਕੁਲ ਹੀ ਅਲੋਪ ਹੋ ਗਈ ਹੈ ਇਹ ਕਲਾ।
ਹੁਣ ਮੂਹੜਿਆਂ ਦੀ ਗੱਲ ਮੁੱਕ ਚੁੱਕੀ ਆ। ਪਾਕਿਸਤਾਨੀ ਪੰਜਾਬ ਵਿੱਚ ਅਤੇ ਯੂਪੀ ਵੱਲ ਮੁਸਲਮਾਨਾਂ ਦੇ ਘਰੀਂ ਦਸਤਰਖਾਨ ਹੁਣ ਵੀ ਹਨ, ਪਰ ਸਾਡੇ ਪੰਜਾਬ ਵਿੱਚ ਤਾਂ ਕੁਰਸੀਆਂ ਤੇ ਮੇਜ਼ ਆ ਗਏ ਨੇ। ਹੁਣ ਲੋਕ ਸ਼ਾਨ ਨਾਲ ਬੈਠ ਕੇ ਮੇਜ਼ ਕੁਰਸੀਆਂ ਉੱਤੇ ਬੈਠ ਕੇ ਰੋਟੀ ਖਾਂਦੇ ਨੇ। ਬੱਚਿਆਂ ਵਾਸਤੇ ਨਿੱਕੀਆਂ ਕੁਰਸੀਆਂ ਆ ਗਈਆਂ ਨੇ, ਮੇਜ਼ ਘਰੀਂ ਆ ਗਏ ਨੇ। ਕੇਵਲ ਜਿਹੜਾ ਲੰਗਰ ਛਕਿਆ ਜਾਂਦਾ, ਉਹੀ ਬੈਠ ਕੇ ਥੱਲੇ ਛਕਿਆ ਜਾਂਦਾ, ਪਰ ਜਿਹੜੇ ਬਾਹਰਲੇ ਮੁਲਕਾਂ ਵਿੱਚ ਤਾਂ ਲੰਗਰ ਵੀ ਹੁਣ ਕੁਰਸੀਆਂ ਮੇਜ਼ਾਂ ਉੱਤੇ ਹੀ ਛਕਦੇ ਨੇ। ਸੋ ਮੇਜ਼ ਕੁਰਸੀਆਂ ਘਰਾਂ ਵਿੱਚ ਆਉਣ ਕਰਕੇ, ਡਾਈਨਿੰਗ ਟੇਬਲ ਘਰਾਂ ਵਿੱਚ ਆਉਣ ਕਰਕੇ ਇਹ ਜਿਹੜੇ ਮੂਹੜੇ ਸੀ, ਇਹ ਘਰਾਂ ਵਿੱਚੋਂ ਅਲੋਪ ਹੋ ਗਏ ਨੇ। ਇਹ ਅੱਜ ਕੱਲ੍ਹ ਜਿਹੜੇ ਵਿਰਾਸਤੀ ਮਿਊਜ਼ੀਅਮ ਬਣੇ ਹੋਏ ਨੇ, ਉੱਥੇ ਹੀ ਦੇਖਣ ਨੂੰ ਮਿਲਦੇ ਨੇ, ਜਾਂ ਜਿਹੜੇ ਪੁਰਾਤਨ ਵਸਤਾਂ ਸਾਂਭਣ ਦੇ ਸ਼ੌਕੀਨ ਲੋਕ ਨੇ, ਉਹਨਾਂ ਕੋਲ ਹੀ ਇਹਨਾਂ ਮੂਹੜਿਆਂ ਦੇ ਦਰਸ਼ਨ ਹੁੰਦੇ ਨੇ। ਸੋ ਹੋਰਾਂ ਵਸਤਾਂ ਵਾਂਗ, ਪੁਰਾਤਨ ਵਸਤਾਂ ਵਾਂਗ ਇਹ ਮੂਹੜੇ ਵੀ ਘਰਾਂ ਵਿੱਚੋਂ ਅਲੋਪ ਹੋ ਗਏ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਲੋੜ ਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਇਹ ਪੁਰਾਤਨ ਵਸਤਾਂ ਦਿਖਾ ਸਕੀਏ। ਸੋ ਮੈਂ ਇਹ ਮੂਹੜਾ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੇ ਨਵੀਂ ਪਨੀਰੀ ਨੂੰ ਇਹਦੇ ਦਰਸ਼ਨ ਕਰਾ ਸਕਾਂ। ਸੋ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ। ਸੋ ਵੱਧ ਤੋਂ ਵੱਧ ਸਪੋਰਟ ਕਰੋ ਜੀ ਮੇਰੇ ਇਸ ਪੰਜਾਬੀ ਕਲਚਰ ਚੈਨਲ ਨੂੰ। ਜੇ ਤੁਸੀਂ ਵਧੀਆ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਇਹੋ ਜਿਹੇ ਚੈਨਲਾਂ ਨੂੰ ਕਿਰਪਾ ਕਰਕੇ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ।
ਤਾਂ ਹੀ ਇਹ ਵੀ ਚੈਨਲ ਫਿਰ ਚੱਲਦੇ ਨੇ, ਜੇ ਸਪੋਰਟ ਕਰੋਗੇ ਉਹ। ਸੋ ਆਉਣ ਵਾਲੀ ਵੀਡੀਓ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।